ਪਛਾਣੋ ਆਹ ਬੰਦਾ ਕੌਣ ਐ? ਇੱਧਰ ਕਰ ਨਾ ਮੂੰਹ। ਹੈਂ? ਪਛਾਣੋ ਜਨਾਬ, ਆਹ ਬੰਦਾ ਕਿਹੜਾ? ਇਹ ਟੀਟੀ ਭਲਵਾਨ ਐ, ਟੀਟੀ ਭਲਵਾਨ। ਇਹਦੇ ਅੱਬੇ ਨੇ ਕਿਹਾ ਕਿ ਪਾਣੀ ਕੱਢ ਕੇ ਆਓ, ਤੇ ਇਹ ਜਨਾਬ ਇੱਧਰੋਂ ਕੱਢ ਕੇ ਪਰਾਂ ਪਾਉਂਦੇ ਨੇ। ਸਦਕੇ ਤੇਰੇ, ਸਦਕੇ ਤੇਰੇ। ਲਓ ਜੀ, ਅਸੀਂ ਬੀਜ ਚੁੱਕ ਕੇ ਮੈਂ ਤੇ ਚਾਚਾ ਛੋਟਾ ਭਰਾ ਪਿੱਛੇ ਆਉਂਦੇ ਆ, ਚਾਚਾ ਵੀ ਲੈ ਕੇ ਜਾਂਦੇ ਆ। ਭਾਰਾ ਬੜਾ, 1 ਮਣ ਵਜ਼ਨ ਐ ਇਹਦਾ। ਤੇ ਗਰਮੀ ਵੀ ਬੜੀ ਅੱਜ। ਉਧਰ ਹੱਲਾਂ ਵੀ ਆ ਗਈਆਂ ਨੇ। ਚੱਲ ਕੇ ਤੇ ਜਨਾਬ ਬੀਜੀਏ ਮਕਈ। ਮਾਮਾ ਕੀ ਅੱਜ ਸਿੱਧੂ ਮੂਸੇ ਵਾਲਾ ਬਣਿਆ ਈ। ਹੈਂ। ਮਾਮਾ ਵੀ ਜੰਪ ਚੁਕਾਉਂਦਾ ਸੀ। ਆਹ ਸਹੀ ਨਿਕਲਿਆ ਹੁਣ।
ਆਹ ਹੀ ਸਹੀ ਨਿਕਲਿਆ।
ਆ ਤੂੰ ਵੇਖਣ ਡਿਆ ਹੈ ਨਾ ਜਿਵੇਂ।
ਆਹੋ। ਆਹ ਜਿਹੜੇ ਪੀਲੇ ਪੀਲੇ ਨੇ ਨਾ, ਉਹਨਾਂ ਚੋਂ ਰਸ ਸਹੀ।
ਇਹ ਸਾਰੇ ਹਰੇ ਹੀ ਨੇ, ਪੀਲੂ ਪੀਲੂ।
ਚਾਚਾ, ਤੁਹਾਡਾ ਕੀ ਯਾਰ ਵੈਰ ਐ ਇੱਕ ਦੂਜੇ ਨਾਲ?
ਸਨੀ।
ਹੈਂ?
ਮੁੱਲ ਜੀ ਵਿਕਦੀ ਹੁੰਦੀ, ਤੈਨੂੰ ਕਿਸੇ ਕੋਲ ਲੈ ਦਿੰਦੇ।
ਅਕਲ?
ਹਾਂ।
ਤੇ ਤੇਰੇ ਚ ਕੋਈ ਹੈਗੀ? ਤੇਰੇ ਤਾਂ
ਮੈਂ ਆਪ ਮੈਂ ਇਸਤੇਮਾਲ
ਇਹਨਾਂ ਕਾ ਕਿਸ਼ਤਾਂ ਤੇ ਦਿੱਤੀ, ਕਿਸ਼ਤਾਂ ਤੇ। ਅਸਲਾਮ ਅਲੈਕਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ। Welcome ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ ਵਿੱਚ। ਸੋ ਅੱਜ ਦੀ ਜਿਹੜੀ ਆਪਣੀ ਰੂਟੀਨ ਆ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ ਕਿ ਸਾਰੀ ਦਿਹਾੜੀ ਆਪਣੀ ਕੀ ਰੂਟੀਨ ਚੱਲਦੀ ਆ। ਤੇ ਕਰਦੇ ਆਂ ਆਪਦਾ ਕੰਮ ਸ਼ੁਰੂ ਤੇ ਬੀਜਣ ਲੱਗੇ ਆਂ ਅੱਜ ਮਕਈ। ਤੇ ਜਿਹੜੀ ਆਪਣੇ ਸਾਈਲੇਜ ਬਣਾਇਆ ਸੀ, ਉਸ ਪੈਲੀ 'ਚ ਹੁਣ ਮਕਈ ਫਿਰ ਲਾਉਣ ਲੱਗੇ ਆਂ ਫਰਸ਼ੀ। ਤੇ ਚੱਲਦੇ ਆਂ ਕੋਈ ਪੈਲੀ ਪੂਲੀ ਵਾਹੁੰਦੇ ਨਾਲ, ਕੱਲ੍ਹ ਦੇ ਲੱਗੇ ਆਂ। ਤੇ ਹੁਣ ਜਿਹੜਾ ਆਪਣਾ ਸ਼ੁਰੂ ਕਰਦੇ ਆਂ ਕੰਮ, ਤੇ ਜੋ ਵੀ ਅੱਗੇ ਰੂਟੀਨ ਚੱਲੇਗੀ ਤੁਹਾਨੂੰ ਸਾਂਝੀ ਕਰਾਂਗੇ। ਲਓ ਜੀ, ਆਹ ਚਾਚੇ ਦਾ ਪੁੱਤ ਲੱਗੇ ਨੇ ਪਾਣੀ ਕੱਢਣ ਨੂੰ ਲਾਇਆ ਤੇ ਅੱਬੇ ਨੇ ਕਿ ਪਾਣੀ ਕੱਢੋ ਲੀਹਾਂ ਦੇ ਵਿੱਚੋਂ, ਪੈਲੀ ਵਾਹੁਣੀ ਆ। ਤੇ ਇਹ ਜਨਾਬ ਪਹਿਲੇ ਆਪ ਲਿਬੜਨ ਡਏ ਨੇ। ਹੈਂ? ਤੁਹਾਨੂੰ ਕਿਹੜੇ ਕੰਮ ਭੇਜਿਆ ਸੀ ਉਹਨੇ ਤੇ ਤੁਸੀਂ ਕੀ ਕਰਨ ਡਏ ਜੀ? ਲੈ ਲੈ ਟੀਟੂ, ਬੜਾ ਸ਼ੈਤਾਨ ਤੂੰ, ਬੜਾ ਸ਼ੈਤਾਨ ਤੂੰ। ਲੈ ਆ ਚੰਗਾ ਕੰਮ ਫੜਿਆ ਤੁਸੀਂ ਦੋਵਾਂ ਨੇ। ਲੈ ਜੀ ਜਨਾਬ, ਬਚਪਨ ਵੇਖੋ। ਲਓ ਭਾਈ, ਸ਼ੁਗਲ ਮੇਲੇ ਲੱਗੇ ਨੇ। ਆ ਨਹੀਂ ਝੱਟ ਲਿਆ ਪਾਣੀ ਤੁਸੀਂ। ਮੈਂ ਤੇਰੇ ਅੱਬੇ ਨੂੰ ਵੀਡੀਓ ਵਿਖਾਵਾਂਗਾ। ਕੁੜੇ ਆ ਮੂੰਹ 'ਚ ਪਾਣੀ ਵੇਖ ਸਾਰਾ ਪਾ, ਇੱਧਰ ਵੇਖ। ਕੀ ਬਣਿਆ ਈ। ਬੜਾ ਵਾ ਇਹਨੂੰ ਕਰੀਂ। ਓਏ, ਓ ਟੀਟੂ ਨੂੰ ਨਜ਼ਰ ਆਉਣ ਡਿਆ ਈ। ਇਹ ਪਲਕਾਂ ਤੇ ਮਿੱਟੀ ਪੈ ਗਈ। ਕਿਉਂ ਹਾਜੀ? ਓਏ, ਨਾ ਕਰ। ਹਾਜੀ ਚੰਗੇ ਕੰਮ ਲੱਗਾ ਈ।
ਲਓ ਜੀ, ਅਸੀਂ ਬੀਜ ਚੁੱਕ ਕੇ ਮੈਂ ਤੇ ਚਾਚਾ ਛੋਟਾ ਭਰਾ ਪਿੱਛੇ ਆਉਂਦੇ ਆ, ਚਾਚਾ ਵੀ ਲੈ ਕੇ ਜਾਂਦੇ ਆ। ਭਾਰਾ ਬੜਾ, ਇੱਕ ਮਣ ਵਜ਼ਨ ਹੈ ਇਹਦਾ। ਤੇ ਗਰਮੀ ਵੀ ਬੜੀ ਅੱਜ। ਉਧਰ ਹੱਲਾਂ ਵੀ ਆ ਗਈਆਂ ਨੇ। ਚੱਲ ਕੇ ਤੇ ਜਨਾਬ ਬੀਜੀ ਕੇ ਮਕਈ।
ਇਹਨੇ ਜਾਮ ਹੁੰਦਿਆ ਜਾਣਾ, ਵੱਤਰ ਬਾਹਰ ਆ।
ਲਓ ਜੀ, ਚਾਚਾ ਆਂਦਾ ਲੈ ਰੈਸਟ ਮਾਰੋ।
ਮਾਮਾ ਥੱਲੇ ਆ ਗਿਆ।
ਆਹੋ, ਮਾਮਾ ਥੱਲੇ ਆ ਗਿਆ ਟਰੈਕਟਰ ਤੋਂ। ਟਰੈਕਟਰ ਦੇ ਥੱਲੇ ਨਹੀਂ ਆਇਆ, ਟਰੈਕਟਰ ਤੂੰ ਥੱਲੇ ਆਇਆ।
ਮਾਮਾ ਆ ਗਿਆ ਥੱਲੇ।
ਬੈਠੇ ਯਾਰ ਛਾਂ 'ਚ।
ਬੰਦਾ ਹੁਣ ਬਹਿਣ
ਹਵਾ ਸ਼ਵਾ ਲਈਏ ਹੁਣ। ਬਹਿਣ ਵਾਸਤੇ ਜਗ੍ਹਾ ਲੱਭਣ ਦੇ ਨੇ ਬੰਦੇ ਹੁਣ। ਪਾਣੀ ਸ਼ਾਣੀ ਪੀਓ, ਰਿਲੈਕਸ ਕਰੋ।
ਸਿਗਰਟ ਪਤਾ ਨਹੀਂ ਕਿਹੜੀ ਪੀਣਾ।
ਕੀ ਪਛਾਣੋ ਹਾਂ ਬੰਦਾ ਕੌਣ ਹੈ? ਇੱਧਰ ਕਰ ਨਾ ਮੂੰਹ। ਹੈਂ, ਪਛਾਣੋ ਜਨਾਬ ਆ ਬੰਦਾ ਕਿਹੜਾ। ਇਹ ਟੀਟੀ ਭਲਵਾਨ ਹੈ, ਟੀਟੀ ਭਲਵਾਨ। ਇਹਦੇ ਅੱਬੇ ਨੇ ਕਿਹਾ ਕਿ ਪਾਣੀ ਕੱਢ ਕੇ ਆਓ, ਇਹ ਜਨਾਬ ਇਧਰੋਂ ਕੱਢ ਕੇ ਪਰਾਂ ਪਾਉਂਦੇ ਨੇ। ਸਦਕੇ ਤੇਰੇ, ਸਦਕੇ ਤੇਰੇ। ਪਾਣੀ ਫਿਰ ਵਾਪਸ ਆਉਂਦੀ ਆ ਉਧਰੋਂ। ਆਹ ਅੱਗੇ ਜਿਹੜਾ ਰੱਖਿਆ ਈ, ਆਹ ਬੁੱਝਾ ਰੱਖਿਆ ਜਿਹੜਾ ਓਈ। ਹੈਂ, ਕਮ ਚੰਗੇ ਨੇ ਤੇਰੇ। ਚੱਲ ਘਰ ਜਾ ਕੇ ਨਹਾਓ, ਚਲੋ। ਚੱਲ, ਚੱਲ ਦਫਾ ਹੋ ਘਰ, ਚਲੋ। ਚਲੋ ਘਰ, ਆਹੋ। ਮਿੱਟੀ ਖਾਣ ਨੇ ਨਾਲੇ। ਯਾ ਏ। ਕਮ ਚੰਗੇ ਨੇ ਤੇਰੇ। ਲੈ ਵੀ ਬੀਜ ਨਿਕਲ ਆਇਆ। ਸੁੱਟਾਂਗੇ। ਮਾਮਾ ਨੂੰ ਪਾਇਆ ਅਜੇ ਟਰੈਕਟਰ ਤੇ। ਤੇ ਬੀਜ ਯਾਰ ਮਿਕਸ ਕਰ ਲਈਏ। ਹੈਂ?
ਉਹਨਾਂ ਨੂੰ ਭਜਾ ਦਿੱਤਾ ਈ।
ਓ ਯਾਰ, ਉਹ ਕੰਮ ਹੀ ਕੋਈ ਨਹੀਂ ਸੀ ਕਰਨ ਦੇ।
ਤੇ ਤੂੰ ਧੁੱਪੇ ਦੇ ਬੈਠਾ ਨਾਲ ਨਵੀਆਂ ਬਾਲਾਂ ਦੇ।
ਹਾਂ, ਧੁੱਪੇ ਕੀ ਕਰਾਂ? ਮਾਮਾ ਕੀ ਅੱਜ ਸਿੱਧੂ ਮੂਸੇ ਵਾਲਾ ਬਣਿਆ ਸੀ। ਹੈਂ। ਮਾਮਾ ਵੀ ਜੰਪ ਚਕਾਉਂਦਾ ਸੀ। ਆਹ ਥੈਲਾ ਮਹਿੰਗਾ ਸੋਹਣੀ ਧਰਤੀ ਵਾਲਿਆਂ ਦਾ।
ਸੋਹਣੀ ਧਰਤੀ, ਇਹ ਅਜੇ ਨਾ ਖੋਲ੍ਹੀਂ, ਆਹ ਖੋਲ੍ਹ ਪਹਿਲੇ। ਆਹ ਵੀ ਮੋਟਾ।
ਇੰਜ ਬੱਚੇ ਬੋਲੇ ਤੇ ਤੇਰੇ ਮੇਰੇ ਰੰਗੇ ਉਹ ਪੈਕ ਪੂਕ ਕਰਨ ਵਾਲੇ ਡਿੱਗ ਡਿੱਗ ਪਿਆ ਹੋਣਾ।
ਲਓ ਜੀ, ਸ਼ਿਕੰਜੀ ਹਲੇ ਆਂਹਦੇ ਸ਼ਿਕੰਜੀ ਪੀਏ। ਲਿਆ ਵੀ ਉਸਤਾਦ, ਲਿਆ, ਲਿਆ, ਲਿਆ। ਮਿੱਠਾ ਖੋਰ ਲਿਆਂਦਾ ਈ। ਖੋਲੋ, ਬਣਾਈਏ ਸ਼ਿਕੰਜੀ।
ਇਹਨੂੰ ਨਾ ਛੇੜ ਆ ਜਾਣਾ, ਇਹਨੂੰ ਇੱਕ ਵਾਰੀ ਪਟਾਂਗੇ।
ਐ ਪੱਕਾ ਫੁੱਟਦਾ ਪਿਆ ਹੈ।
ਨਿੰਬੂ ਜੇ ਤਾਂ ਰਸ ਹੀ ਨਹੀਂ ਹੈਗਾ ਯਾਰ।
ਨਹੀਂ, ਆ ਫੁੱਟਾ ਮਾਰਨ ਦਿਆ।
ਤੂੰ ਹੁਣ ਬੂਟੇ ਜਿਹੜੇ ਲੱਗੇ ਹੋਏ ਨੇ ਉੱਥੋਂ ਹੀ ਲਿਆਂਦੇ।
ਆ ਥੋੜਾ ਹੈਗਾ ਰਸ।
ਕਹਿੰਦਾ ਯਾਰ ਸੁੱਕਾ ਹੀ ਨਿਕਲ ਆਂਦੀ ਆ।
ਉਹ ਨਾ ਇਹ ਸੁੱਕਾ।
ਸੁੱਕਾ ਹੀ ਹੈ ਕਿ।
ਇੱਧਰ ਵੇਖ ਲੈ ਹੁਣ, ਆ ਵੇ।
ਇਹ ਆ ਵੇਖਾਂ ਨਿਕਲਣ
ਆਹ ਸਹੀ ਨਿਕਲਿਆ ਹੁਣ ਇੱਕ।
ਆਹ ਹੀ ਸਹੀ ਨਿਕਲਿਆ।
ਆ ਤੂੰ ਵੇਖਣ ਦਿਆ ਹੈ ਨਾ ਜਿਵੇਂ।
ਆਹੋ।
ਆ ਜਿਹੜੇ ਪੀਲੇ ਪੀਲੇ ਨੇ ਨਾ, ਉਹਨਾਂ ਚੋਂ ਰਸ ਸਹੀ ਨਿਕਲ।
ਇਹ ਸਾਰੇ ਹਰੇ ਹੀ ਨੇ, ਪੀਲੂ ਪੀਲੂ।
ਚਾਚਾ, ਤੁਹਾਡਾ ਕੀ ਯਾਰ ਵੈਰ ਹੈ ਇੱਕ ਦੂਜੇ ਨਾਲ?
ਸਨੀ।
ਹੈਂ?
ਮੁੱਲ ਜੀ ਵਿਕਦੀ ਹੁੰਦੀ, ਤੈਨੂੰ ਕਿਸੇ ਕੋਲ ਲਾਏ ਦਿੰਦੇ।
ਅਕਲ।
ਹਾਂ।
ਤੇ ਤੇਰੇ ਚ ਕੋਈ ਹੈਗੀ, ਤੇਰੇ ਤਾਂ ਅੱਡੂ ਹੀ ਕੋਈ ਨਹੀਂ ਦੇ।
ਮੈਂ ਇਸਤੇਮਾਲ ਕਰਾਂ ਕਿ ਤੈਨੂੰ ਦੇਵਾਂ?
ਇਹਨਾਂ ਕਾ ਕਿਸ਼ਤਾਂ ਤੇ ਦਿੱਤੀ, ਕਿਸ਼ਤਾਂ ਤੇ। ਲਓ ਜੀ, ਹੋ ਗਿਆ ਟਾਈਮ ਪੱਠੇ ਪਾਉਣ ਦਾ, 2:15 ਦਾ ਟਾਈਮ ਹੋ ਗਿਆ। ਮੱਝਾਂ ਕੱਢ ਲਈਆਂ ਨੇ ਬਾਹਰ ਅੱਬੂ ਨੇ ਤੇ ਲੱਗੇ ਹੁਣ ਪੱਠੇ ਪਾਉਣ। ਪੱਠੇ ਪਾਉਂਦੇ ਆ ਇਹਨਾਂ ਨੂੰ।
ਇਹ ਬਾਬੂ ਵਾਹ।
ਲਓ ਜੀ, ਤੇ ਹੁਣ ਮੱਝਾਂ ਬੰਨਾਂਗੇ। ਚਰਾਈ ਤੇ ਗਈਆਂ ਨੇ, ਚਰਾਈ ਤੋਂ ਵਾਪਸ ਆਉਣਗੀਆਂ ਤੇ ਫਿਰ ਆਪਾਂ ਇਹਨਾਂ ਨੂੰ ਉੱਤੇ ਬੰਨਾਂਗੇ। ਬੰਨ੍ਹ ਕੇ ਤੇ ਫਿਰ ਆਪਾਂ ਲਾਉਂਦੇ ਆ ਚਵਾਈ ਤੇ ਮਿਲਦੇ ਹਾਂ ਆਪਾਂ ਹੁਣ ਚਵਾਈ ਤੇ। ਅਸੀਂ ਵੀ ਰੈਸਟ ਕਰ ਲਈਏ ਉਹਦੇ 'ਚ।
ਭਰਾ ਤੇਰਾ ਮੈਂ ਚੁੱਕਿਆ ਦਾ, ਜਦੋਂ ਮੇਰੇ ਹੱਥੀਂ ਮੋਬਾਈਲ ਆਇਆ ਮੈਂ ਉਸ ਟਾਈਮ
ਹੈਂ?
ਕੀ ਹੋਇਆ ਸੀ?
ਚੁੱਕ ਲਿਆ।
ਕਿਹਨੂੰ
ਮੈਂ ਤਾਂ ਡੰਗਰਾਂ ਮਗਰ ਹੈਗਾ ਸੀ।
ਬੀਜ ਲੈਣਾ ਸੀ? ਇਹਨੇ ਨਹੀਂ ਕਰਨਾ। ਆਹੋ, 4:20 ਹੋ ਗਏ ਆ।
ਯਾਰ ਮੈਂ ਜਾਵਾਂਗਾ ਸਵੇਰੇ, ਤੈਨੂੰ ਮੈਂ ਬੈਲ ਮਾਰ ਦੂੰ, ਮੇਰਾ ਫੋਨ ਚੁੱਕ ਲਈ ਬਸ।
ਦੋਧੀ ਸਾਡੇ ਨੂੰ ਜਨਾਬ ਲੱਭਣ ਨਹੀਂ ਦਿਆ ਬੀ।
ਦੋਧੀ ਰੋਂਦੇ ਆ।
ਹਾਂ, ਫਿਰ ਮੈਂ ਪੈਸੇ
ਆਹੋ, ਦੋਧੀ ਸਾਡਾ ਨਾ ਰੋਣ ਦਿਆ ਅੱਜ ਕੱਲ।
ਤੈਨੂੰ ਮੈਂ ਦੱਸ ਦਿਆਂਗਾ ਵੀ ਇਸ ਰੇਟ ਤੇ ਲੱਭ ਜਾਏਗਾ।
ਦੋਧੀ ਇੱਧਰ ਮੂੰਹ ਵਿਖਾ ਆਪਣਾ, ਰੋਂਦੇ ਆ ਤੂੰ।
ਆਹੋ।
ਆ ਦਾਦੀ।
ਵੀ ਸੋਹਣੀ ਧਰਤੀ ਲੱਭਣਾ ਇੱਕ ਇੱਕ ਬੈਗ ਤੇ ਬਾਅਦ।
ਸੋਹਣੀ ਧਰਤੀ ਤੇ ਮੈਨੂੰ ਹਰ ਬੰਦਾ ਕਹਿੰਦਾ ਸੋਹਣੀ ਧਰਤੀ ਲੱਭ ਲਿਆ।
ਹਾਂ,
ਸੋਹਣੀ ਧਰਤੀ, ਸੋਹਣੀ ਧਰਤੀ।
ਆਹ ਲਾਲਾ ਲਾਲਾ ਜਿਹੜਾ ਲੱਗਦਾ ਜੀ।
ਬਾਅਦ ਤੂੰ ਦੁਕਾਨ ਤੇ
ਆ ਦੋਧੀ ਨੂੰ ਮੂੰਹ ਖਾ ਲਾ।
ਅਸੀਂ ਵੀ ਬੀਜ ਲਿਆ ਜੀ ਅੱਜ।
ਕਰ ਦੇ ਦੇ ਕੇ ਚੁੱਕ ਲਾਂਗੇ, ਫਿਰ ਫੋਨ ਮਾਰ ਦੇ।
ਹਾਂ, ਘਰ ਦੇ ਨੂੰ ਪਤਾ ਮੁੰਡਾ ਚੰਨ ਚੜਨ ਗਿਆ ਨਵਾਂ।
ਪਰ ਲੇਕਿਨ ਮਾਰੀ ਸ਼ਾਮ ਨੂੰ ਹਨੇਰੇ ਹੋਏ ਥੋੜਾ ਜਿਹਾ।
6:30 ਵਜੇ ਤੱਕ ਪੱਠੇ
ਪੀ ਲਾ, ਪੀ ਲਾ, ਪੀ ਲਾ, ਦੋ ਹੋਰ ਗਲਾਸ ਪੀ ਲਾ। ਉਰੇ ਲਿਆ ਇਹ ਸ਼ਾਨਿਆ। ਦੋਧੀ ਸਾਡਾ ਸਟਾਕੀਏ ਤੋਂ ਪਰੇਸ਼ਾਨ ਹੋ ਗਿਆ। ਲਓ ਜੀ, ਆ ਗਏ ਆ ਪੱਠੇ ਵੱਢਣ ਤੇ ਮੌਸਮ ਵੀ ਹੋ ਗਿਆ ਖਰਾਬ, ਵੇਖ ਸਕਦੇ ਹੋ ਬੱਦਲ ਬਣੇ ਨੇ। ਤੇ ਇਹ ਨਾ ਹੋਵੇ ਬਾਰਿਸ਼ ਆ ਜਾਵੇ ਜਾਂ ਹਨੇਰੀ ਆ ਜਾਵੇ ਤੇ ਕੰਮ ਵਿੱਚ ਹੀ ਰਹਿ ਜਾਵੇ ਸਾਡਾ। ਤੇ ਦਵਾ ਦਵ ਜਿਹੜੇ ਨਾ ਪੱਠੇ ਵੱਢ ਲੈਨੇ ਆ। ਜਦੋਂ ਮੈਂ ਕੋਲ ਆਵਾਂ ਨਾ, 05 ਤੇ ਕਰ ਦੀ।
ਤੇ ਫਿਰ ਆਹ ਘਾਹ ਨੀ ਗਾ ਵਿੱਚ, ਆਹ ਘਾਹ ਬੜਾ ਵੇ।
ਆਹੋ।
ਚੌਧਰੀ ਉਹ ਖੈਪੁਰ ਵਾਲਾ ਨੀ ਗਾ ਸਰਪੂ। ਹਾਂ। ਉਹ ਪੂਰੀ ਹੈਗਾ ਟਰਾਲਾ ਭਰ ਕੇ ਲਿਆਉਂਦਾ ਉਹਦਾ ਤਕੜਾ।
ਉਹ ਦੁਨੀਆ ਨੂੰ ਬੜੀ ਮੌਜ ਲੱਗੀ ਉਹਦੇ ਅੱਗੇ।
ਮੈਂ ਵੀ ਉੱਥੇ ਹੀ ਵੱਜਣ ਡਿਆ ਕਿ ਮੈਂ ਕਿੱਥੇ ਜਾਣ ਡਿਆ।
ਆਹੋ। ਲੇਕਿਨ ਮੁਫਤ ਕੰਮ ਸੌ ਜਾਈ ਤੇ ਹੋਰ ਕੀ ਚਾਹੀਦਾ?
ਤੈਨੂੰ ਦੱਸਣ ਡਿਆ, ਅੱਜ 12-13 ਦਿਨ ਹੋ ਗਏ।
ਹਾਂ।
ਸਵੇਰ ਨੂੰ ਜਾਈਦਾ ਤੇ ਚੰਗਾ ਰੇੜਾ ਵੱਢ।
ਲਓ ਜੀ, ਵੱਢ ਲੈਣੇ ਪੱਠੇ। ਸੋ ਵੱਢ ਕੇ ਪੱਠੇ ਚੱਲਦੇ ਆ ਡੇਰੇ ਤੇ, ਮਾਲ ਡੰਗਰ ਕਰੀਏ ਅੰਦਰ ਤੇ ਇਹ ਚੱਲਦੇ ਨੇ, ਲੈ ਕੇ ਆਉਂਦੇ ਨੇ ਪੱਠੇ। ਸੋ ਕਰਦੇ ਆਪਾਂ ਇੱਥੇ ਵਲੋਗ the and, ਤੇ ਕਿਉਂਕਿ ਗਰਮੀ ਬੜੀ ਆ, ਹਾਲਾਤ ਵੇਖੋ ਕੀ ਹੋ ਗਏ ਆ, ਚੱਲ ਕੇ ਨਹਾਉਣਾ ਵੀ ਆ। ਸੋ ਵਲੋਗ ਕਰਦੇ ਆਪਾਂ ਇੱਥੇ ਐਂਡ। ਉਮੀਦ ਕਰਦਾ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਏਗੀ। ਜੇ ਇੱਕ ਚੰਗੀ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਦੇ ਹਾਂ ਕੱਲ੍ਹ ਇੱਕ ਨਵੇਂ ਵਲੋਗ 'ਚ।